ਵਾਲਮੀਕੀ ਕੌਣ ਹੁੰਦੇ ਨੇ, ਉਹ ਵੀ ਤੁਹਾਨੂੰ ਦੱਸਣਾ। ਇਹ ਵਾਲਮੀਕੀ ਨੇ। ਵਾਲਮੀਕੀ ਦਾ ਮਤਲਬ ਪਤਾ ਜੀ ਕੀ ਹੁੰਦਾ? ਉਹ ਜਿਵੇਂ ਇੱਧਰ ਚੌਧਰੀਆਂ ਨੇ ਕਾਮੇ ਰੱਖੇ ਹੁੰਦੇ ਨੇ।
ਜਿਹੜੀ ਕੌਮ ਦਾ ਤੂੰ ਨਾਮ ਲਿਆ ਨਾ, ਮੈਂ ਕਦੇ ਵੀ ਜਾਤਾਂ ਪਾਤਾਂ 'ਚ ਨਹੀਂ ਪੈਂਦਾ, ਪਰ ਮੈਨੂੰ ਫਖਰ ਆ ਉਸ ਕੌਮ ਤੇ, ਮਾਣ ਆ। ਵਾਲਮੀਕੀ ਮਤਲਬ ਮਜ਼੍ਹਬੀ ਸਿੰਘ, ਮਜ਼੍ਹਬੀ ਸਿੱਖ, ਉਹ ਕੌਮ ਜਿਸ ਕੌਮ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਗਲ ਨਾਲ ਲਾਇਆ ਸੀ, ਆਪਣੀ ਹਿੱਕ ਨਾਲ ਲਾਇਆ ਸੀ ਤੇ ਰੰਗਰੇਟੇ ਗੁਰੂ ਕੇ ਬੇਟੇ ਦਾ ਖਿਤਾਬ ਦੇ ਕੇ ਤੋਰਿਆ ਸੀ। ਇਹ ਉਹ ਕੌਮ ਆ, ਪੁੱਛੀਂ ਆਪਣੇ ਵੱਡੇ ਵਡੇਰਿਆਂ ਨੂੰ। ਵਾਲਮੀਕੀ ਇਹ ਪਾਕਿਸਤਾਨ ਦੇ ਵਿੱਚ ਵੀ ਹੈਗੇ ਨੇ। ਚੜ੍ਹਦੇ ਪੰਜਾਬ ਤੈਨੂੰ ਵੜਨ ਨਹੀਂ ਦੇਣਾ ਕਿਸੇ ਨੇ, ਪਰ ਪਾਕਿਸਤਾਨ ਵਿੱਚੋਂ ਜ਼ਰੂਰ ਪੁੱਛ ਲਈਂ। ਅਸੀਂ ਬਾਬਾ ਦੀਪ ਸਿੰਘ ਦੀ ਅੰਸ਼ ਵਿੱਚੋਂ ਆ, ਅਸੀਂ ਬਾਬਾ ਜੀਵਨ ਸਿੰਘ ਜੀ ਅੰਸ਼ ਵਿੱਚੋਂ ਆ। ਦੁਰ ਲਾਹਨਤ ਤੇਰੀ ਪੁੱਠੀ ਘਟੀਆ ਤੇ ਛੋਟੀ ਸੋਚ ਤੇ, ਦੁਰ ਲਾਹਨਤ। ਜੇ ਤੂੰ ਜਾਤ ਪਾਤ ਦੀ ਨਾ ਗੱਲ ਕਰਦਾ, ਮੈਂ ਤੇਰੇ ਤੇ ਬੋਲਣਾ ਨਹੀਂ ਸੀ, ਮੈਨੂੰ ਲੋੜ ਨਹੀਂ ਤੇਰੇ ਤੇ ਐਨਰਜੀ ਵੇਸਟ ਕਰਨ ਦੀ।